ਅਬੀਨੋ <laughs> भाई इन्हें oh <laughs> ਸੇਪਟੇ ਹਾਏ ਬੇਲ ਜਨਾਬ ਜਹਾਜ ਪਰਮ ਹਾਏ ਬੇਲ ਜਨਾਬ ਜਹਾਜ ਪਰਮ ਉਹ ਸਲਮਾਨ ਕਰਨਾ ਜੀ ਲੋਕ ਤੇ ਬੱਚੇ ਬੱਚੇ ਪਿੱਛੇ Hãy subscribe cho gì. Ghiền Mì Gõ Để không bỏ lỡ những video hấp dẫn itu gubernur ਗਰੂ ਜੀ ਸਾਈਡ ਤੋਂ ਸਾਈਡ ਤੇ ਕਾਲਾ ਜਿਹਾ ਖਵਾ ਕੇ ਤੇਰੇ ਪਿੱਛੇ ਆ ਜਾ ਮਾੜਾ ਜੀ ਪੀਸ ਹਾਂ ਦੇਖ ਬਾਈ ਗਰੂ ਜੀ ਸਾਈਡ ਤੋਂ ਲੈ ਡਿਸਟੈਂਸ ਹੋਰ ਡਿਸਕਸ ਕਰ ਬਾਈ ਤੂੰ ਜਦ ਅੱਧਾ ਨੋ ਲੈ ਤੂੰ ਇਹ ਦੰਨੂ ਹੈ ਸਾਈਡ ਤੋਂ ਬਾਈ ਹਾਂ ਤੂੰ ਇਹ ਦੰਨੂ ਹੈ ਮੈਨੂੰ ਨੋ ਕਰ ਅੰਦਰ ਇੱਕ ਮਿੰਟ ਰਸਤਾ ਛੱਡੋ ਬਾਈ ਗਰੂ ਜੀ ਦੇਖ ਵੀ ਕਾੜੀ ਥੋੜਾ ਧਿਆਨ ਨਾਲ ਜੀ ਚਾਓ ਜਾਓ ਇਹ ਬੇਕਮਪੈਕਟਰ ਯਾਰੋ ਰਾਜਵਾਲ ਪੰਜਨਾ ਨਾ ਬਣਾਇਆ ਜੀ ਮੇਰਾ ਠੀਕ ਕਰਦੇ ਹੋ ਮੇਰਾ ਬਾਤ अॼुकल्ह <muchas> കേ <laughs> ਤੇ ਆਪਲੇ ਹਨ ਦੇਖ ਕੇ ਦੇ ਆਪਾਂ ਗੁਰਦੁਆਰਾ ਵਿਖੇ ਖੜੇ ਬੈਠੇ ਸੋ ਐਸੇ ਜਿਹੜੀਆਂ ਨੇ ਤਸਵੀਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈਗੀ ਆ ਉਹ ਸੁਭਾ ਵਿੱਚ ਸੁਭਾ ਵਿੱਚ ਨਸ਼ਾ ਖਤਮ ਹੋਵੇ ਉਹਦੇ ਲਈ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਪ੍ਰੋਗਰਾਮ ਕਿਤੇ ਜਾ ਰਹੇ ਨੇ ਸੋ ਉਹਦੇ ਤਹਿਤ ਅੱਜ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਡਾਕਟਰ ਜੋ ਕਿ ਅਤਰੰਪਤੀ ਨੰਨਨ ਨਾਮ ਨਰਸ ਤੋਂ ਪੂਰਨੇ ਸੰਗਤਾਂ ਨਾਲ ਵੀ ਹਾਜ਼ਰ ਹੈਗੇ ਆ ਗੱਲ ਨੇ ਸੋ ਰੋਹਰ ਸਾਹਿਬ ਜੀ ਨੂੰ ਨਤਮਸਤਕ ਮੋਰਹਿ ਆ ਸੋ ਸਤ ਨੂੰ ਜੰਗ ਰਹਿਣ ਦਾ ਬਲੇ ਮਕੋ ਦੀ ਯਾਤਰਾ ਪ੍ਰੇਸ਼ਾਨ ਸਿੱਧਰ ਤੇ ਕਰੇ ਕਰੇ ਜੇਰ ਜਾਰ ਗਿਆ ਉਹ ਤਾਂ ਯਾਤਰੀ ਨਿਕਾਲਦਾ ਉਹਦਾ ਕਪੜਾ ਫਾਈ ਉਹਨਾਂ ਦਾ ਤੇ ਮੇਰੇ ਕੋਲ ਮੀਟ ਆ ਗਿਆ ਜਾਨ ਦਾ ਕਪੜਾ ਉਹਨਾਂ ਨੇ ਕਹੇ ਕਹੜਾ 10 ਮੀਟਰ ਕਰੇ ਤੇ ਹੋ ਗਿਆ ਜਾਨੀ ਜਾਨੀ ਐਸਾ ਦੇਉ ਤੱਕ ਮੜਿਆ ਕਦੋਂ ਮਿਲਣਾ ਮਿਲਣਾ ਸਰ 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 ਬਿਚੋ ਆ ਨਮਸਕਾਰ ਮੈਂ ਘੇੜਦੇ ਹਾਂ ਸਰ ਮੈਂ ਤੇ ਕਰਾਂ ਸਰ ਹੋ ਜਾ ਰਿਹਾ ਕੇ ਭਾਈ ਚਲੋ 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 ਆਰਾਮ ਨਾਲ ਆਰਾਮ ਦੇਖ ਆ ਬੱਚਾ ਛੇ ਪੈਸੇ ਹਾਂ ਸਰ ਬਾਕੀ ਪਲੀਜ਼ ਬਾਕੀ ਲਈ 200 ਰੁਪਏ ਇਹ ਜਨੂ ਯਾਰ 100 ਰੁਪਏ ਪ੍ਰਸ਼ਾਦ ਲੈਣਾ ਹੁਣ ਉੱਧਰ ਦੀ ਪ੍ਰਸ਼ਾਦ ਪ੍ਰਸ਼ਾਦ ਸਾਹਿਬ ਇੱਕ ਫੋਟੋ ਬਣ ਜੇਗੀ ਯਾਰ ਕਿੱਥੇ ਕਿੱਥੇ ਹੋ ਜਾ ਯਾਰ ਬੇਟਾ ਇਹ ਕਰਦੇ ਆ ਦਲ ਕਰਦਾ ਕੋਈ ਯਾਰ ਪਿੱਛੇ ਜਾ ਹੋ ਜਾ ਭਾਜੀ ਭਾਜੀ ਸਾਰੇ ਨਾਕ ਟੱਕਰ ਹੋ ਸਕੇ ਖਿੱਚੋ ਮਾਰਾਈ ਨਾ ਦੇੜੇ ਅੱਜ ਅੱਛਾ ਮੈਂ ਪੀਸ ਦੀ ਸਿਲ ਦਾ ਖਰਾਬ ਰੋਕ ਠੀਕ ਹੈ ਦੇਖੋ ਇੱਕ ਮਿੰਟ ਹੋ ਜਾਓ ਅੱਛਾ ਸਰ ਦੇਖੀ ਰਹਾ ਆਪ ਲੋਕ ਮੈਂ ਬਤੀ ਆ ਜਾਓ ਦੇਖੋ ਪਿੱਛੇ ਕੋਈ ਯਾਰ ਅੱਛਾ ਰੁਕੋ ਸਮਾਜਿਆ ਕੇ ਹਾਜ਼ਰ ਹੈ ਪਾਤਸ਼ਾਹੀ ਸੇਵਾ ਦੀ ਸਰਦਾਰ ਤੋਂ ਵਾਲ ਕਰਨੀ ਪਾਤਸ਼ਾਹੀ ਪਰਦੇ ਕਤਨੀ ਮਿਹਨਤ ਹੈ ਅੱਜ ਸਮ ਦੇ ਰੱਖੇ ਪਾਤਸ਼ਾਹੀ ਰਾਜ ਨੂੰ ਆਪਣਾ ਅਸਰ ਸਿਮਾ ਵਿੱਚ ਲਿਆ ਕਰਦੀ ਕਾਰਦੀ ਕਲਾ ਦੇ ਪਿਆਰੇ ਵਿੱਚ ਕਰਨ ਦਾ ਸਲਪਤਾਨ ਸਨਾ ਹਸਦੀਆਂ ਕਰਤਵਾਲ ਕਰੀਆ ਸ਼ੋਕ ਨੂੰ ਲਾ ਕੇ ਪਰਲੇ ਪਰਵਾਰਕ ਸਖਸ਼ਾਂਕਿਕਾ ਨੂੰ ਸਿਖਵਾਉਣੇ ਅਤੇ ਕਲਾ ਦਾ ਅਨੁਸ਼ਾਸਨ ਕਰਨ ਦਾ ਜ਼ਰਕਾ ਚਾਰ ਬਕਸ਼ੀ ਨੂੰ ਵਾਜਦੇ ਰਹਿਣਾ ਪਾਤਸ਼ਾਹੀ ਸੇਵਕਾਂ ਦੀ ਸੇਵਾ ਦਰਕਰਵਾਉਣ ਤੋਂ ਬਸ਼ੂਰ ਸੀ ਜੋਗਨਾ ਕਲਾ ਤੇਰੇ ਖਾਨ

ਤਾਂ ਕਿੰਨੀ ਤੁਹਾਡੇ ਨਾਲ ਅਡਜਸਟ ਕਰਕੇ ਚੱਲੀਏ ਤਾਂ ਕਿ ਮੈਂ ਤੁਹਾਨੂੰ ਮਾਰ ਦਵਾਂ strengthens <laughs> a t 퐈ов Allah Продолжение следует... ਇੱਕ ਜੀ ਕੇ ਸਰ ਪਿੱਛੇ ਮਾਈਕ ਪਿੱਛੇ ਮੋਬਾਰਦਾ ਪਹਿਲੇ ਦੇ ਕੀ ਬਲ ਯਾਰ ਮਾਈਕ ਨੂੰ ਨੀਚੇ ਕਰੋ ਅੱਜ ਅੱਜ ਸਰਬਤੇ ਪ੍ਰਕਾਸ਼ ਅੱਜ ਤੁਹਾਡੇ ਵੱਲੋਂ ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਖਾਲਸਾ ਸਾਜਨਾ ਦਿਵਸ ਹੈ 13 April 1699 ਸ਼ਿਲਗੁਰ ਗੋਵਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਜਣਾ ਕੀਤੀ ਸੀ ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ ਅੱਜ ਦੇ ਦਿਨ 13 April 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ ਹਜ਼ਾਰਾਂ ਦੀ ਗਿਣਤੀ ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੋ ਅੱਜ ਗੁਰਦੁਆਰਾ ਦੁਖ ਨਿਵਾਨ ਸਾਹਿਬ ਵਿਖੇ ਪਰਿਵਾਰ ਸਮੇਤ ਆਏ ਆਂ ਪੰਜਾਬ ਦੇ ਭਲੇ ਦੀ ਪੰਜਾਬ ਦੀ ਸੁਖ ਸ਼ਾਂਤੀ ਦੀ ਸਰ ਦੁਨੀਆਂ ਦੇ ਸਰਵ ਆਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਸਮੱਤ ਬਖਸ਼ੇ ਹੈ ਨਾ ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ ਪਰਮਾਤਮਾ ਆਪ ਸਾਈ ਹੋਵੇ ਸਾਡੇ ਨਾਲ ਇਹ ਅਰਦਾਸ ਸੱਚ ਕਰਨ ਲਈ ਪਰਮਾਤਮਾ ਦਾ ਅੱਜ ਖਾਲਸਾ ਸਾਜਣ ਦਿਵਸ ਹੈ ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹਾਂ ਇਹਨਾਂ ਵੱਡਾ ਦਿਹਾੜਾ ਹੈ ਦੇਖੋ ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ ਮੈਂ ਕੌਣਾ ਦੇਣ ਵਾਲਾ ਹਾਂ ਇੱਥੇ ਤਾਂ ਲੋਕ ਮੰਗਣ ਆਉਂਦੇ ਪਰ ਹਾਂ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ ਜੀ ਜੀ ਜਿਹੜਾ ਨਿਸ਼ਾਨ ਸਾਹਿਬ ਹੈ ਜਿਵੇਂ ਇੱਥੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ ਤਾ ਕੁਛ ਕਟਨਾਵਾਂ ਪਿਛਲੇ ਦਿਨਾਂ ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪੇ ਮੋਤਾ ਨਹੀਂ ਹੋ ਜਾਂਦਾ ਅੱਜ ਕੱਲ ਹਾਈਡਰੌਲਿਕ ਮਸ਼ੀਨਾ ਆ ਗਈਆਂ ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ ਇੰਜੀਨੀਅਰਾਂ ਨਾਲ ਗੱਲ ਕਰ ਰਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡਰੌਲਿਕ ਮਸ਼ੀਨਾ ਹੈਗੀਆਂ ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ ਬਲਕਿ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ ਮੈਂ ਇਹ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ ਥੈਂਕ ਯੂ ਸਰ